ਇੱਕ ਪਾਕਿਸਤਾਨ 'ਚ ਮਿੱਤਰੋ ਆਪਣੀ ਇੰਡੀਆ ਦੀ ਟੌਪ ਦੀ ਟੀਮ ਬਣ ਕੇ ਜਾ ਰਹੀ ਆ। ਦੋ ਕੁ ਦਿਨਾਂ ਬਾਅਦ ਹੀ ਟੂਰ ਮੈਚ ਆ ਉੱਥੇ ਇੰਡੀਆ ਤੇ ਪਾਕਿਸਤਾਨ ਦਾ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ ਤੇ ਇੱਕ ਬਹੁਤ ਤਗੜੀ ਜਾਣਕਾਰੀ ਦੇਣੀ ਆ ਤੁਹਾਨੂੰ। ਇੱਕ ਟੌਪ ਦੀ ਚੀਜ਼ ਦੱਸਣ ਜਾ ਰਿਹਾ ਜੋ ਮੈਨੂੰ ਲੱਗਦਾ ਯਾਰ ਪਹਿਲੀ ਵਾਰੀ ਇਸ ਸਾਲ ਪਹਿਲੀ ਵਾਰੀ ਹੋਣੀ ਆ ਵੀ ਆਪਣੇ ਵਾਲਿਆਂ ਨੇ ਜੋ ਹੈ ਲਹਿੰਦੇ 'ਚ ਜਾਣਾ ਖੇਡਣ। ਮਿੱਤਰੋ, ਉਹਦੀ ਵੀ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਕੱਲ ਸਵਾਦ ਆ ਗਿਆ, ਕੱਲ ਲਾਸਟ ਮੇਲਾ ਪੰਜਾਬ ਦਾ, ਮੈਂ ਕਹਾਂ ਵੀ ਟੌਪ ਦਾ ਟੂਰਨਾਮੈਂਟ। ਇੱਕ ਹੋਰ ਹਜੇ ਕਬੱਡੀ ਕੱਪ ਆਉਣਾ ਮਿੱਤਰੋ, ਜਿਸ ਮੇਲੇ ਤੇ ਬਹੁਤ ਤਗੜੇ ਤਗੜੇ ਮੱਲ ਉਦੋਂ ਵੀ ਖੇਡਣੇ ਆ। ਉਹ ਵੀ ਟੂਰਨਾਮੈਂਟ ਦੋ ਚਾਰ ਦਿਨਾਂ 'ਚ ਹੀ ਆ। ਉਸ ਕਬੱਡੀ ਕੱਪ ਤੇ ਵੀ ਮਿੱਤਰੋ ਟੌਪ ਦੇ ਮੈਚ ਹੋਣਗੇ। ਤੇ ਬਾਕੀ ਜੋ ਹੈ ਕੱਲ ਭੁਲੱਥ ਦਾ ਮੇਲਾ, ਦਰਸ਼ਕਾਂ ਨੂੰ ਯਾਰ ਨਜ਼ਾਰਾ ਬਹੁਤ ਆਇਆ, ਬਹੁਤ ਜ਼ਿਆਦਾ ਹੀ ਆਇਆ ਜਿੰਨੇ ਕ ਮੈਚ ਹਜੇ ਤਾਈਂ ਹੋਏ ਆ, ਕਿਉਂਕਿ ਹੋਣੇ ਆ ਨਾ ਅਜੇ ਅੱਗੇ ਮੈਚ ਜੋ ਵੀਡੀਓ ਬਣਾ ਰਹੇ ਆ ਆਪਾਂ। ਪਰ ਇੱਕ ਐਲਾਨ ਹੋਇਆ ਐਲਾਨ ਹੋਇਆ ਮਿੱਤਰੋ ਭੁਲੱਥ ਦੇ ਟੂਰਨਾਮੈਂਟ ਤੇ ਵੀ ਅਗਲੇ ਸਾਲ ਜੋ ਹੈ ਏਸੀ ਲਾਇਆ ਜਾਣਾ। ਗਰਮੀ ਦਾ ਬਹੁਤ ਔਖਾ ਹੋ ਜਾਂਦਾ ਨਾ ਲਾਸਟ ਦੇ ਵਿੱਚ, ਮੈਂ ਕਹਾਂ ਬਈ ਹਰ ਵਾਰੀ ਟੂਰਨਾਮੈਂਟ ਕਰਵਾਇਆ ਜਾਂਦਾ ਚੌਦਾਂ ਅਪ੍ਰੈਲ ਨੂੰ। ਸੋ ਇਸ ਵਾਰ ਉਹਨਾਂ ਨੇ ਐਲਾਨ ਕਰਤਾ ਮੋਹਨਵੀਰ ਹੁਣਿਆਂ ਨੇ ਵੀ ਅਗਲੇ ਸਾਲ ਏਸੀ ਦਾ ਦਰਸ਼ਕਾਂ ਲਈ ਵੀ ਜੋ ਹੈ ਸਟੇਡੀਅਮ ਪੂਰਾ ਹੀ ਕਵਰ ਕਰ ਦੇਣਾ ਤੇ ਏਸੀ ਵਾਲਾ ਮਾਹੌਲ ਹੋਣਾ ਅਗਲੀ ਵਾਰ। ਸੋ ਇਹ ਚੀਜ਼ ਬਹੁਤ ਵੱਡੀ ਆ, ਮੈਂ ਕਹਾਂ ਇਹ ਤੇ ਖਰਚਾ ਵੀ ਬੜਾ ਆ ਜਾਣਾ, ਪਰ ਉਹ ਮੋਹਨਵੀਰ ਬੱਲ ਹੋਣੀ ਆ ਨਾ, ਉਹਨਾਂ ਨੇ ਕਰ ਹੀ ਦੇਣਾ ਜਦੋਂ ਕਹਿਤਾ ਤਾਂ। ਸੋ ਇਹ ਚੀਜ਼ ਬਹੁਤ ਵੱਡੀ ਐਲਾਨ ਕੀਤੀ ਗਈ ਆ ਅਗਲੀ ਵਾਰ ਏਸੀ ਤੇ, ਮੈਂ ਕਹਾਂ ਵੀ ਦਰਸ਼ਕਾਂ ਨੂੰ ਕੋਈ ਦਿੱਕਤ ਵੀ ਨਹੀਂ ਹੋਣੀ ਤੇ ਆਨੰਦ ਲੈਣਗੇ ਪੂਰਾ। ਸੋ ਇਹ ਚੀਜ਼ਾਂ ਹੋਣਗੀਆਂ ਅਗਲੀ ਵਾਰ, ਮੈਂ ਕਹਿੰਦਾ ਵੀ ਟੌਪ ਲੈਵਲ ਤੇ ਇਹਨਾਂ ਨੇ ਕੰਮ ਕਰਤਾ ਤੇ ਸਿਰਾ ਤਾਂ ਹੋਣਾ ਹੀ ਹੋਣਾ ਮਿੱਤਰੋ। ਟੂਰਨਾਮੈਂਟ ਅੱਜ ਦੇ ਦੱਸ ਦਿੰਨਾ ਜਿੰਨੇ ਕ ਆਪਾਂ ਨੂੰ ਕਲੀਅਰ ਆ। ਪਹਿਲਾ ਟੂਰਨਾਮੈਂਟ ਬੋਪਰਾਏ ਦੇ ਵਿੱਚ ਅੱਜ ਪਹਿਲਾ ਦਿਨ ਆ, ਇੱਥੇ ਛੋਟੇ ਮੈਚ ਆ ਵਜਨੀ ਭਾਰ ਵਰਗ ਦੇ ਅੱਜ ਮਿੱਤਰੋ ਇਸ ਟੂਰਨਾਮੈਂਟ ਤੇ ਜੋ ਹੈ ਮੈਚ ਹੋਣੇ ਆ। ਅੱਗੇ ਟੂਰਨਾਮੈਂਟ ਅੱਜ ਤਪੀਆ ਦੇ ਵਿੱਚ ਆ, ਇਹ ਵੀ ਟੂਰਨਾਮੈਂਟ ਮਿੱਤਰੋ ਅੱਜ ਜੋ ਹੈ ਛੋਟੇ ਭਾਰ ਵਰਗ ਦੇ ਮੈਚ ਆ ਤੇ ਕੱਲ ਨੂੰ ਜੋ ਹੈ ਇੱਥੇ ਵੀ ਓਪਨ ਦੀਆਂ ਵਧੀਆ ਟੀਮਾਂ ਵਧੀਆ ਜੋ ਹੈ ਕੱਲ ਨੂੰ ਓਪਨ ਦੇ ਮੈਚ ਹੋਣਗੇ। ਅੱਗੇ ਮਿੱਤਰੋ ਅੱਜ ਜੋ ਹੈ ਸ਼ਾਇਦ ਇਹ ਕੱਲ ਕਰਵਾਤਾ ਜਾਂ ਅੱਜ ਹੋਣਾ ਟੂਰਨਾਮੈਂਟ, ਇਹ ਕਨਫਰਮ ਨਹੀਂ। ਕੜਾਮ ਦੇ ਵਿੱਚ ਪਟਿਆਲੇ ਇਲਾਕੇ 'ਚ ਮਿੱਤਰੋ ਅੱਜ ਬਹੁਤ ਤਗੜਾ ਟੂਰਨਾਮੈਂਟ ਆਲ ਓਪਨ ਦੀਆਂ ਕਲੱਬਾਂ ਇੱਥੇ, ਤੇ ਇੱਥੇ ਜੋ ਹੈ ਆਲਟੋ ਗੱਡੀ ਨਾਲ ਬਿੱਲੇ ਗਾਲਬ ਦਾ ਵੀ ਸਨਮਾਨ ਹੋਣਾ। ਇਹ ਮੇਰੇ ਖਿਆਲ ਨਾਲ ਕੱਲ ਭੁਲੱਥ ਦੇ ਨਾਲ ਹੀ ਹੋ ਗਿਆ, ਖਣੀ ਅੱਜ ਕਰਵਾਇਆ ਜਾਣਾ, ਇਹ ਕਲੀਅਰ ਨਹੀਂ ਸੀਗਾ। ਸੋ ਇਹ ਵੀ ਟੂਰਨਾਮੈਂਟ ਟੌਪ ਦਾ ਮਿੱਤਰੋ ਜੇ ਹੋਊਗਾ ਤਾਂ ਵਧੀਆ ਜੋ ਆ ਪਲੇਅਰ ਆਉਣਗੇ ਇੱਥੇ, ਆਲ ਓਪਨ ਦੀਆਂ ਵਧੀਆ ਟੀਮਾਂ ਆਉਣਗੀਆਂ। ਇਹ ਤੁਹਾਨੂੰ ਜਾਣਕਾਰੀ ਦੇਣੀ ਸੀ। ਇੱਕ ਪਾਕਿਸਤਾਨ 'ਚ ਮਿੱਤਰੋ ਆਪਣੀ ਇੰਡੀਆ ਦੀ ਟੌਪ ਦੀ ਟੀਮ ਬਣ ਕੇ ਜਾ ਰਹੀ ਆ। ਦੋ ਕੁ ਦਿਨਾਂ ਬਾਅਦ ਹੀ ਟੂਰ ਮੈਚ ਆ ਉੱਥੇ ਇੰਡੀਆ ਤੇ ਪਾਕਿਸਤਾਨ ਦਾ ਵੱਡਾ ਮੈਚ ਮਿੱਤਰੋ ਲੱਗਣਾਗਾ। ਸੋ ਸਵਾਦ ਆਊਗਾ ਉਹਦੇ ਵਿੱਚ। ਸੁਲਤਾਨ ਕਪਤਾਨੀ ਕਰ ਰਿਹਾ, ਸੁਲਤਾਨ ਨੇ ਟੀਮ ਬਣਾਉਣੀ ਆ, ਸੀਸਰ ਵਾਲਾ ਬੁਰੀਆ ਖੇਡਣਾ, ਹੋਰ ਵੀ ਕਿਹੜੇ ਕਿਹੜੇ ਮੱਲ ਆ ਉਹ ਵੀ ਜਲਦੀ ਤੁਹਾਨੂੰ ਅਗਲੀ ਵੀਡੀਓ 'ਚ ਕਲੀਅਰ ਕਰ ਦਾਂਗੇ, ਕਿਉਂਕਿ ਇਹ ਟੂਰਨਾਮੈਂਟ ਮਿੱਤਰੋ ਇਹ ਜੋ ਚੀਜ਼ ਹੋਣ ਜਾ ਰਹੀ ਆ ਬਹੁਤ ਲੰਮੇ ਟਾਈਮ ਬਾਅਦ ਬਈ ਪੰਜਾਬ ਚੋਂ ਯਾਰ ਪਾਕਿਸਤਾਨ 'ਚ, ਆਪਣੇ ਲਹਿੰਦੇ ਪੰਜਾਬ 'ਚ, ਮੈਂ ਕਹਾਂ ਦੂਜੇ ਪੰਜਾਬ 'ਚ ਜਾਣਾ ਖੇਡੀ ਚੀਜ਼ ਆ। ਦੇਖਦੇ ਆ ਬਾਕੀ ਕੀ ਬਣਦਾ ਮਿੱਤਰੋ, ਕਿਹੜੀ ਟੀਮ ਜਿੱਤੂ, ਪਾਕਿਸਤਾਨ ਜਿੱਤੂ ਜਾਂ ਇੰਡੀਆ ਜਿੱਤੂ, ਇਹ ਵੀ ਗੱਲਾਂ ਸਮੇਂ ਤੇ ਲੱਗਣ। ਜਿੱਦਾਂ ਹੀ ਮੈਨੂੰ ਮਿੱਤਰੋ ਪੂਰੀ ਜਾਣਕਾਰੀ ਮਿਲਦੀ ਆ ਤੁਹਾਡੇ ਤਾਈਂ ਜ਼ਰੂਰ ਸ਼ੇਅਰ ਆਪਾਂ ਕਰ ਦਾਂਗੇ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਲਾਈਕ ਕਰਨਾ ਬਣਦਾ। ਭੁਲੱਥ 'ਚ ਤਾਂ ਰਿਕਾਰਡ ਟੁੱਟ ਗਏ ਆ, ਹੁਣ ਅੱਗੇ ਦੀ ਅੱਗੇ ਜੋ ਮੈਚ ਹੋਣੇ ਆ ਉਹਨਾਂ ਦੇ ਰਿਕਾਰਡ ਦੱਸਣੇ ਆ ਤੁਹਾਨੂੰ ਵੀ ਕਿਹੜਾ ਕੱਪ ਟੌਪ ਦਾ, ਕਿਹੜਾ ਜੋ ਆ ਕਿੱਦਾਂ ਦਾ ਹੋਇਆ ਕਰਨਾ। ਤਾਂ ਕਰਕੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਨੂੰ। ਧੰਨਵਾਦ।